ਅਸੀਂ ਦੋਸਤੋ ਸਿਰਫ ਰਾਮ ਨੂੰ ਨਾ ਮੰਨੀਏ, ਉਹਨਾਂ ਦੀਆਂ ਦਿੱਤੀਆਂ ਸਿੱਖਿਆਵਾਂ ਨੂੰ ਵੀ ਮੰਨੀਏ।
ਇੱਕ ਬਾਪ ਦਾ ਬੇਟੇ ਪ੍ਰਤੀ ਕੀ ਕਰਤੱਵ ਹੈ, ਇੱਕ ਬੇਟੇ ਦਾ ਆਪਣੇ ਪਿਤਾ ਮਾਤਾ ਵਾਸਤੇ ਕੀ ਕਰਤੱਵ ਹੈ, ਭਰਾ ਭਰਾ ਦੇ ਰਿਲੇਸ਼ਨ ਕਿੱਦਾਂ ਹੋਣੇ ਚਾਹੀਦੇ ਆ, ਪਤਨੀ ਦਾ ਪਤੀ ਪ੍ਰਤੀ ਕੀ ਵਿਵਹਾਰ ਹੋਣਾ ਚਾਹੀਦਾ, ਮਿੱਤਰਾਂ ਦਾ ਆਪਸ 'ਚ ਕੀ ਵਿਵਹਾਰ ਹੋਣਾ ਚਾਹੀਦਾ, ਬਹੁਤ ਕੁਝ ਸਿੱਖਣ ਨੂੰ ਮਿਲਦਾ।
ਜੀ। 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 ਜੀ।
ਮੈਂ ਕਿਸੇ ਸੰਸਥਾ ਦਾ ਨਾਂ ਨਹੀਂ ਲੈਣਾ ਚਾਹਾਂਗਾ। WhatsApp ਤੇ ਅਸੀਂ ਦੇਖਦੇ ਹਾਂ ਇੰਨਾ ਇੰਨਾ ਮਜ਼ਾਕ ਉਡਾਇਆ ਜਾਂਦਾ ਆਪਣੇ ਹੀ ਪੁਰਾਣੇ ਪਾਤਰਾਂ ਦਾ, ਔਰ ਕੋਈ ਦੂਜਾ ਨਹੀਂ ਉਡਾ ਰਿਹਾ, ਸਾਡੇ ਆਪਣੇ ਤਬਕੇ ਦੇ ਆਪਣੇ ਸਨਾਤਨੀ ਔਰ ਸਾਡੇ ਵਰਗੇ ਥੱਲੇ ਬਹਿ ਕੇ ਤਾਲੀਆਂ ਵਜਾ ਕੇ ਪ੍ਰੋਫੈਸ਼ਨਲ ਡਾਂਸਰਾਂ ਸੱਦ ਕੇ ਮੰਚ ਤੇ ਉਹਨਾਂ ਦਾ ਬੜਾ ਫੂੜ ਜਿਹਾ ਨ੍ਰਿਤ ਕਰਵਾਇਆ ਜਾਂਦਾ ਔਰ ਲੋਕੀ ਆਨੰਦ ਲੈ ਰਹੇ, ਥੱਲੇ ਤਾਲੀਆਂ ਵਜਾ ਰਹੇ, ਕੋਈ ਨਹੀਂ ਆਵਾਜ਼ ਉਠਾਉਂਦਾ।
ਜੀ। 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 ਜੀ।
ਨਾ ਸਾਡੀ ਕੋਈ ਧਰਮ ਸੰਸਥਾ ਆਵਾਜ਼ ਉਠਾ ਰਹੀ ਹੈ, ਨਾ ਕੋਈ ਸੰਤ ਮਹਾਂਪੁਰਸ਼ ਆਵਾਜ਼ ਉਠਾ ਰਿਹਾ, ਨਾ ਕੋਈ ਸਾਡਾ ਸੋਸ਼ਲ ਆਦਮੀ ਜੋ ਕਹਿੰਦਾ ਕੋਈ ਕੋਈ ਲੀਡਰ ਹੈ। ਰਾਜਨੀਤੀ ਦੇ ਇਸ ਵਿੱਚ ਕੀਤਾ ਹੀ ਕੁਛ ਨਹੀਂ।
ਜੀ। ਜੀ।
ਤੋ ਇਹ ਰਾਮਲੀਲਾ ਕਮੇਟੀ ਜਿਹੜੀ ਹੈ ਸੰਬੰਧਤ ਔਰ ਉਹਦਾ ਜਿਹੜਾ ਨਿਰਦੇਸ਼ਕ ਹੈ, ਇਹ ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਕਿਸੇ ਨੂੰ ਕਮੇਡੀ ਨਾ ਕਰਨ ਦੇ।
ਜੀ। ਜੀ।
ਕਮੇਡੀ ਕਰਨੀ ਹੈ, ਪਰਦਾ ਗਿਰਾਓ, ਲੀਲਾ ਬੰਦ ਕਰੋ, ਕੋਈ ਸਕਿਟ ਪੇਸ਼ ਕਰ ਲਓ, ਲੋਕਾਂ ਨੂੰ ਮਨੋਰੰਜਨ ਦੀ, ਉਹ ਇੱਕ ਵੱਖਰੀ ਗੱਲ ਹੈ।
ਬਿਲਕੁਲ ਜੀ।
ਪਰ ਪੁਰਾਣਿਕ ਪਾਤਰਾਂ ਨੂੰ ਇਸੇ ਤਰ੍ਹਾਂ ਹਾਸੋਹੀਣੀ ਸੂਰਤ ਦੇ ਵਿੱਚ ਪੇਸ਼ ਕਰਨਾ ਇਹ ਨਿੰਦਣਯੋਗ ਹੈ। ਇਸ ਤੋਂ ਗੁਰੇਜ਼ ਕਰੋ, ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ। ਬਿਲਕੁਲ।
ਕੋਈ ਵੀ ਕਰੈਕਟਰ ਹੈ, ਚਾਹੇ ਉਹ ਨੈਗੇਟਿਵ ਹੈ, ਚਾਹੇ ਉਹ ਪੋਜ਼ਿਟਿਵ ਹੈ, ਹਰ ਕਰੈਕਟਰ ਤੋਂ ਕੁਝ ਨਾ ਕੁਝ ਸਿੱਖਿਆ ਜਾ ਸਕਦਾ।
ਜੀ ਬਿਲਕੁਲ ਬਿਲਕੁਲ, ਸੋਲਾਂ ਆਨੇ ਸੱਚ ਕਿਹਾ ਤੁਸੀਂ।
ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ Partakh Post. ਪੋਡਕਾਸਟ ਦਾ ਸਿਲਸਿਲਾ ਜਾਰੀ ਹੈ ਤੇ ਜਿਵੇਂ ਹਰ ਵਾਰ ਦੀ ਤਰ੍ਹਾਂ ਅਸੀਂ ਨਵੀਂ ਸ਼ਖਸੀਅਤ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਬਹੁਤ ਸਾਰੇ ਸਾਡੇ ਸਮਾਜਿਕ ਮੁੱਦਿਆਂ ਦੇ ਉੱਤੇ ਵੀ ਅਸੀਂ ਗੱਲਬਾਤ ਕਰਾਂਗੇ ਅੱਜ, ਤੇ ਬਹੁਤ ਗੰਭੀਰ ਇੱਕ ਮਸਲਾ ਹੈ ਸਾਡਾ ਅੱਜ ਕੱਲ੍ਹ ਜਿਹੜਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਰਾਮਲੀਲਾ ਸ਼ੁਰੂ ਹੋਣੀ ਹੈ। ਭਗਵਾਨ ਸ਼੍ਰੀ ਰਾਮ ਜੀ ਦੇ ਜੀਵਨ ਸੰਬੰਧੀ ਨੌ ਦਿਨ ਦੀ ਜਿਹੜੀ ਰਾਮਲੀਲਾ ਉਹ ਕੀਤੀ ਜਾਂਦੀ ਹੈ ਹਰ ਪਿੰਡ, ਹਰ ਕਸਬੇ ਦੇ ਵਿੱਚ, ਹਰ ਮੁਹੱਲਿਆਂ ਦੇ ਵਿੱਚ, ਤੇ ਉਹਦੇ ਤੋਂ ਲੋਕਾਂ ਨੂੰ ਆਪਣੇ ਜੀਵਨ ਨੂੰ ਕਿਵੇਂ ਢਾਲਣਾ ਇਹ ਸਿੱਖਿਆ ਮਿਲਦੀ ਹੈ। ਸੋ ਇਸੇ ਹੀ ਰਾਮਲੀਲਾ ਦੇ ਵਿਸ਼ੇ ਦੇ ਵਿੱਚ ਚਰਚਾ ਕਰਾਂਗੇ। ਸਾਡੇ ਨਾਲ ਅੱਜ ਪਰਮਜੀਵੀ ਕਟੋਚ ਜੀ ਨੇ। ਠਾਕੁਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਅੱਜ ਪੋਡਕਾਸਟ ਦੇ ਵਿੱਚ। ਸਰ, ਸਭ ਤੋਂ ਪਹਿਲਾਂ ਤੇ ਤੁਸੀਂ ਸਾਡੇ ਜਿਹੜੇ ਦਰਸ਼ਕ ਵੇਖ ਰਹੇ ਨੇ ਉਹਨਾਂ ਸੰਬੰਧੀ ਆਪਣੇ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ। ਤੁਸੀਂ ਕਿਵੇਂ ਇਸ ਡਾਇਰੈਕਟਰ ਦਾ ਜਿਹੜਾ ਬਹੁਤ ਵੱਡਾ ਇੱਕ ਜ਼ਿੰਮੇਵਾਰੀ ਹੈ, ਰਾਮਲੀਲਾ ਤੁਸੀਂ ਡਾਇਰੈਕਟ ਕਰਦੇ ਹੋ ਨਟਰਾਜ ਨਾਟਕ ਕਲੱਬ ਦੇ ਵਿੱਚ, ਤੇ ਕਿਵੇਂ ਤੁਸੀਂ ਉੱਥੇ ਜੁੜੇ, ਕਿੰਨਾ ਚਿਰ ਹੋ ਗਿਆ ਤੁਹਾਨੂੰ, ਤੇ ਪ੍ਰੋਫੈਸ਼ਨਲ ਤੁਸੀਂ ਕੀ ਕਰਦੇ ਹੋ?
ਸਭ ਤੋਂ ਪਹਿਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ। ਮੈਂ ਚੈਨਲ Partakh Post ਦੇ ਓਨਰ ਪੱਤਰਕਾਰ ਰਮਨਦੀਪ ਸਿੰਘ ਜੀ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਨਾ ਚਾਹਾਂਗਾ। ਸਭ ਤੋਂ ਪਹਿਲਾਂ ਜਿਹੜਾ ਇਸ ਮਹੱਤਵਪੂਰਨ ਮੁੱਦੇ ਤੇ ਇਹਨਾਂ ਨੇ ਮੈਨੂੰ ਆਮੰਤਰਿਤ ਕੀਤਾ ਹੈ ਆਪਣੇ ਸਟੂਡੀਓ ਦੇ ਵਿੱਚ ਆਪਣੇ ਵਿਚਾਰ ਰੱਖਣ ਲਈ। ਮੇਰੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਤੁਹਾਨੂੰ ਦੇਣਾ ਚਾਹਾਂਗਾ।
ਜਿਹਦਾ ਨਾਂ ਪਹਿਲਾਂ ਦੱਸ ਹੀ ਦਿੱਤਾ ਹੈ, ਪਰਮਜੀਵੀ ਕਟੋਚ, ਪੂਰਾ ਨਾਮ ਮੇਰਾ ਠਾਕੁਰ ਪਰਮਜੀਵੀ ਕਟੋਚ। ਮੈਂ ਉਸ ਵੇਲੇ ਅਠਾਰਾਂ ਉੱਨੀ ਸਾਲ ਦਾ ਸੀ ਲਗਭਗ ਜਦੋਂ ਮੈਨੂੰ ਗੁਰੂ ਨਾਨਕ ਯੂਨੀਵਰਸਿਟੀ ਤੋਂ ਬੈਸਟ ਐਕਟਰ ਦਾ ਅਵਾਰਡ ਮਿਲਿਆ।
ਜੀ, ਜੀ।
ਔਰ ਇਸ ਅਵਾਰਡ ਨੂੰ ਅੱਜ ਤੱਕ ਪਠਾਨਕੋਟ ਦਾ, ਡਿਸਟ੍ਰਿਕਟ ਪਠਾਨਕੋਟ ਦਾ ਕੋਈ ਵੀ ਕਲਾਕਾਰ ਮੁੜ ਕੇ ਦੁਹਰਾ ਨਹੀਂ ਪਾਇਆ।
ਜੀ।
ਮੈਨੂੰ ਇਸ ਚੀਜ਼ ਦਾ ਬੜਾ ਮਾਣ ਹੈ।
ਜੀ।
ਉੱਥੋਂ ਮੈਨੂੰ ਇਹ ਸ਼ੌਂਕ ਚੜਿਆ ਇਸੇ ਚੀਜ਼ ਦਾ, ਕਲਾਕਾਰੀ ਦਾ, ਅਭਿਨੈ ਦਾ। ਸਾਡੇ ਤੁਸੀਂ ਸੁਣਿਆ ਹੋਣਾ, ਮਿਲਟਰੀ ਗਰਾਊਂਡ ਦੇ ਵਿੱਚ ਇੱਕ ਸੰਸਥਾ ਸੀਗੀ। ਉਹਨਾਂ ਨੂੰ ਜਿਸ ਵੇਲੇ ਪਤਾ ਲੱਗਾ ਵੀ ਅਵਾਰਡੀ ਮੁੰਡਾ ਸਾਡੇ ਮੁਹੱਲੇ ਦਾ ਹੀ ਹੈ, ਤੇ ਮੈਨੂੰ ਉਹਨਾਂ ਨੇ ਕਾਲ ਕੀਤਾ ਵੀ ਤੁਹਾਡੇ ਕੋਲ ਰੋਲ ਕਰਵਾਵਾਂਗੇ।
ਜੀ।
ਮੈਂ ਕਿਹਾ ਜੀ ਮੈਨੂੰ ਵੀ ਸ਼ੌਂਕ ਹੈ ਯਾਰ, ਮੈਂ ਤਿਆਰ ਹਾਂ।
ਜੀ,
ਮੈਂ ਪਹਿਲੇ ਦਿਨ ਗਿਆ ਤਾਂ ਮੈਨੂੰ ਕਹਿੰਦੇ ਜੀ ਤੁਸੀਂ ਲੰਕੇਸ਼ ਦਾ ਕਿਰਦਾਰ ਅਦਾ ਕਰੋ। ਮੈਂ ਕਿਹਾ ਬੜੀ ਅੱਛੀ ਗੱਲ ਹੈ।
ਜੀ।
ਪਹਿਲੇ ਦਿਨ ਲੰਕੇਸ਼ ਦਾ ਕਰਵਾਇਆ, ਦੂਸਰੇ ਦਿਨ ਮੇਘਨਾਥ ਦਾ ਕਰਵਾਇਆ, ਤੀਸਰੇ ਦਿਨ ਮੇਰੇ ਨਾਲ ਕਿਸੇ ਨੇ ਕੋਈ ਗੱਲ ਹੀ ਨਹੀਂ ਕੀਤੀ।
ਜੀ।
ਦੋ ਦਿਨ ਮੈਂ ਚੁੱਪਚਾਪ ਬੈਠ ਕੇ ਚੌਥੇ ਦਿਨ ਮੈਂ ਵਾਪਸ ਘਰ ਆ ਗਿਆ। ਮਨ ਨੂੰ ਠੇਸ ਜਿਹੀ ਵੀ ਲੱਗੀ ਕਿ ਇੰਨਾ ਵੱਡਾ ਮੈਨੂੰ ਅਵਾਰਡ ਮਿਲਿਆ, ਮੈਨੂੰ ਇੰਨੇ ਮਾਣ ਨਾਲ ਇਹਨਾਂ ਸੱਦਿਆ ਵੀ ਹੈ ਪਰ ਪਤਾ ਨਹੀਂ ਉਹਨਾਂ ਦੀ ਕੀ ਆਪਸ ਵਿੱਚ ਕੋਈ ਹੋਏਗੀ, ਉਹਦੇ ਬਾਰੇ ਮੈਂ ਨਹੀਂ ਜਾਣਦਾ, ਨਾ ਮੈਨੂੰ ਪਤਾ।
ਜੀ,
ਮੇਰੇ ਮੁਹੱਲੇ ਦੇ ਛੋਟੇ ਛੋਟੇ ਬੱਚੇ ਸੀਗੇ, ਕੋਈ ਅੱਠ ਸਾਲ ਦਾ, ਕੋਈ ਦਸ ਸਾਲ ਦਾ। ਇਹਨਾਂ ਨੇ ਮੱਛਰਦਾਨੀ ਦੀਆਂ ਸੋਟੀਆਂ ਖੜੀਆਂ ਕਰਕੇ ਤੇ ਆਲੇ ਦੁਆਲੇ ਚਾਦਰਾਂ ਲਗਾ ਕੇ ਬੱਚਿਆਂ ਵਾਲੀ ਖੇਡ ਜਿਵੇਂ ਹੁੰਦੀ ਹੈ ਉਹ ਖੇਡਦੇ ਸੀ। ਕੁਦਰਤ ਵੱਲੋਂ ਹੀ ਮੈਨੂੰ ਕੋਈ ਇਸ਼ਾਰਾ ਆਇਆ ਮੈਂ ਉਹ ਬੱਚੇ ਇਕੱਠੇ ਕੀਤੇ, ਇੱਕ ਖਾਲੀ ਮਕਾਨ ਲੱਭਿਆ, ਉੱਥੇ ਮੋਮਬੱਤੀ ਬਾਲ ਕੇ ਅਸੀਂ ਬੱਚਿਆਂ ਤੋਂ ਰਸਮ ਕਰਨੀ ਸ਼ੁਰੂ ਕੀਤੀ।
ਜੀ, ਜੀ।
ਆਪਣੇ ਮੁਹੱਲੇ ਤੋਂ ਹੀ ਮੈਂ ਚੰਦਾ ਇਕੱਠਾ ਕੀਤਾ ਤੇ ਉਹ ਸੰਸਥਾ ਦੀ ਸ਼ੁਰੂਆਤ ਕੀਤੀ ਔਰ ਸੰਸਥਾ ਦਾ ਨਾਂ ਰੱਖਿਆ ਨਟਰਾਜ ਕਲਾ ਮੰਦਿਰ।
ਜੀ, ਜੀ।
ਅੱਜ ਉਹ ਸੰਸਥਾ ਚਲਦੀ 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 ਤਰਤਾਲੀ ਸਾਲ ਪੂਰੀ ਕਰ ਚੁੱਕੀ ਹੈ।
ਜੀ।
ਇਸ ਵਾਰੀ ਅਸੀਂ ਚੁਤਾਲੀਵੇਂ ਸਾਲ ਤੇ ਪ੍ਰਵੇਸ਼ ਕਰਨ ਜਾ ਰਹੇ ਹਾਂ। ਬਹੁਤ ਵੱਡਾ ਮੰਦਿਰ ਵੀ ਅਸੀਂ ਉੱਥੇ ਬਣਾਇਆ, ਨਟਰਾਜ ਮੰਦਿਰ ਪੂਰੇ ਪਠਾਨਕੋਟ 'ਚ ਮਸ਼ਹੂਰ ਹੈ।
ਜੀ। ਜੀ।
ਔਰ ਸਾਡੀ ਸੰਸਥਾ ਨਟਰਾਜ ਕਲਾ ਮੰਦਿਰ ਮੰਦਿਰ ਇਹ ਵੀ ਪੂਰੇ ਸ਼ਹਿਰ 'ਚ ਇਸ ਵੇਲੇ ਤੀਜੇ ਨੰਬਰ ਤੇ ਗਿਣੀ ਜਾਂਦੀ ਹੈ।
ਜੀ ਜੀ। ਅ, ਪਰਮਜੀਵੀ ਜੀ, ਜਿਵੇਂ ਮੈਂ ਸ਼ੁਰੂਆਤ 'ਚ ਕਿਹਾ ਕਿ ਅ, ਰਾਮਲੀਲਾ ਦਾ ਮੁੱਖ ਮੰਤਵ ਰਾਮ ਜੀ ਦੇ ਜੀਵਨ ਤੋਂ ਸਿੱਖਿਆ ਲੈਣਾ ਹੈ ਤੇ ਕਿਵੇਂ ਇਹਦੀ ਸ਼ੁਰੂਆਤ ਹੋਈ, ਤੇ ਅ, ਤੁਸੀਂ ਥੋੜਾ ਜਿਹਾ ਇਹਨੂੰ ਐਲੈਬੋਰੇਟ ਕਰੋ ਵੀ ਕਿਵੇਂ ਰਾਮਲੀਲਾਵਾਂ ਜਿਹੜੀਆਂ ਹੁੰਦੀਆਂ ਨੇ ਇਹ ਕੀਤੀਆਂ ਜਾਂਦੀਆਂ ਸੀਗੀਆਂ ਤੇ ਲੋਕੀ ਇਹਨਾਂ ਨੂੰ ਅ, ਕਿਵੇਂ ਰਿਲੇਟ ਕਰਦੇ ਸੀਗੇ ਆਪਣੇ ਨਾਲ।
ਜੀ, ਦੇਖੋ ਜੀ, ਰਮਾਇਣ ਜਿਹੜੀ ਹੈ ਇਹ ਸਿਰਫ ਇੱਕ ਧਾਰਮਿਕ ਗ੍ਰੰਥ ਹੀ ਨਹੀਂ ਹੈ।
ਜੀ।
ਇਹਦੇ ਵਿੱਚ ਸੋਸ਼ਲ ਤੌਰ ਤੇ ਤੁਸੀਂ ਵੇਖੋ ਤਾਂ ਅਸੀਂ ਬਹੁਤ ਕੁਝ ਸਿੱਖ ਸਕਦੇ ਹਾਂ ਪਰ ਅਸੀਂ ਸਿੱਖਦੇ ਵੀ ਨਹੀਂ ਔਰ ਅਮਲ ਕਰਨਾ ਤੇ ਛੱਡ ਹੀ ਦਿੰਦੇ।
ਜੀ। ਜੀ।
ਇਹਦੀ ਸ਼ੁਰੂਆਤ ਕਿਉਂ ਹੋਈ?
ਜੀ।
ਅੱਜ ਕੱਲ੍ਹ ਦਾ ਚਲੋ WhatsApp ਦਾ ਜ਼ਮਾਨਾ ਹੈ, ਨੈਟ ਦਾ ਜ਼ਮਾਨਾ ਹੈ, ਟੀਵੀ ਦਾ ਜ਼ਮਾਨਾ ਹੈ, ਕੈਮਰੇ ਦਾ ਜ਼ਮਾਨਾ ਹੈ।
ਜੀ, ਜੀ।
ਪੁਰਾਣੇ ਟਾਈਮਾਂ 'ਚ ਇਹ ਚੀਜ਼ਾਂ ਨਹੀਂ ਹੁੰਦੀਆਂ ਸੀ।
ਜੀ।
ਤੇ ਤੁਹਾਨੂੰ ਪਤਾ ਹੀ ਹੈ ਉਸ ਵੇਲੇ ਇਹੀ ਇੱਕ ਮਾਧਿਅਮ ਹੁੰਦਾ ਸੀਗਾ ਕਿਸੇ ਅੱਛੀ ਚੀਜ਼ ਨੂੰ ਸਮੂਹ ਲੋਕਾਂ ਤੱਕ ਪਹੁੰਚਾਉਣ ਦਾ, ਮੰਚ ਦਾ ਸਹਾਰਾ ਲੈ ਕੇ ਪਾਤਰਾਂ ਦੇ ਜ਼ਰੀਏ ਉਹਨੂੰ ਪੇਸ਼ ਕੀਤਾ ਜਾਣਾ।
ਜੀ। ਜੀ। ਜੀ।
ਇਸੇ ਤਰ੍ਹਾਂ ਹੀ ਇਹਦੀ ਸ਼ੁਰੂਆਤ ਹੋਈ ਵੀ ਰਮਾਇਣ ਦੀਆਂ ਜੋ ਖੂਬੀਆਂ ਹੈ ਔਰ ਭਗਵਾਨ ਰਾਮ ਜੀ ਨੇ ਜੋ ਮਰਿਆਦਾਵਾਂ ਪੇਸ਼ ਕੀਤੀਆਂ, ਇਸੇ ਕਰਕੇ ਉਹਨੂੰ ਮਰਿਆਦਾ ਪੁਰਸ਼ੋਤਮ ਦਾ ਦੱਸਿਆ ਜਾਂਦਾ ਇੱਕ ਬਾਪ ਦਾ ਬੇਟੇ ਪ੍ਰਤੀ ਕੀ ਕਰਤੱਵ ਹੈ, ਇੱਕ ਬੇਟੇ ਦਾ ਆਪਣੇ ਪਿਤਾ ਮਾਤਾ ਵਾਸਤੇ ਕੀ ਕਰਤੱਵ ਹੈ, ਭਰਾ ਭਰਾ ਦੇ ਰਿਲੇਸ਼ਨ ਕਿੱਦਾਂ ਹੋਣੇ ਚਾਹੀਦੇ ਆ, ਪਤਨੀ ਦਾ ਪਤੀ ਪਤੀ ਕੀ ਵਿਵਹਾਰ ਹੋਣਾ ਚਾਹੀਦਾ, ਮਿੱਤਰਾਂ ਦਾ ਆਪਸ 'ਚ ਕੀ ਵਿਵਹਾਰ ਹੋਣਾ ਚਾਹੀਦਾ, ਬਹੁਤ ਕੁਝ ਸਿੱਖਣ ਨੂੰ ਮਿਲਦਾ।
ਜੀ। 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 ਜੀ।
ਉਹਨਾਂ ਦਾ ਮੰਤਵ ਇਹ ਸੀ ਵੀ ਆਉਣ ਵਾਲੀ ਜਨਰੇਸ਼ਨ ਨੂੰ, ਆਉਣ ਵਾਲੀ ਪੀੜ੍ਹੀ ਨੂੰ ਇਹ ਚੀਜ਼ਾਂ ਦੱਸੀਆਂ ਜਾਣ ਵੀ ਇਹ ਸਾਡੀ ਸੰਸਕ੍ਰਿਤੀ ਹੈ, ਅਸੀਂ ਇਸ ਲੈਵਲ ਤੇ ਚੱਲਣਾ ਹੈ, ਤਾਂ ਹੀ ਅਸੀਂ ਆਪਣੇ ਚਰਿੱਤਰ ਨੂੰ ਉਭਾਰ ਸਕਦੇ ਹਾਂ, ਆਪਣੇ ਸਮਾਜ ਨੂੰ ਅਗਾਂਹ ਵਧਾ ਸਕਦੇ ਹਾਂ, ਆਪਣੇ ਦੇਸ਼ ਦੀ ਵੀ ਸੇਵਾ ਕਰ ਸਕਦੇ ਹਾਂ।
ਜੀ। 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 ਜੀ।
ਔਰ ਤੁਸੀਂ ਦੇਖੋ ਅੱਜ ਕੱਲ੍ਹ ਉਲਟ ਹੋ ਰਿਹਾ।
ਜੀ।
ਮੈਂ ਕਿਸੇ ਸੰਸਥਾ ਦਾ ਨਾਂ ਨਹੀਂ ਲੈਣਾ ਚਾਹਾਂਗਾ, WhatsApp ਤੇ ਅਸੀਂ ਦੇਖਦੇ ਹਾਂ ਇੰਨਾ ਇੰਨਾ ਮਜ਼ਾਕ ਉਡਾਇਆ ਜਾਂਦਾ ਆਪਣੇ ਹੀ ਪੁਰਾਣੇ ਪਾਤਰਾਂ ਦਾ, ਔਰ ਕੋਈ ਦੂਜਾ ਨਹੀਂ ਉਡਾ ਰਿਹਾ, ਸਾਡੇ ਆਪਣੇ ਤਬਕੇ ਦੇ ਆਪਣੇ ਸਨਾਤਨੀ, ਔਰ ਸਾਡੇ ਵਰਗੇ ਥੱਲੇ ਬਹਿ ਕੇ ਤਾਲੀਆਂ ਵਜਾ ਕੇ ਉਹਦਾ ਆਨੰਦ ਮਾਣਦੇ ਆ।
ਜੀ। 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 ਜੀ।
ਕੋਈ ਇੱਕ ਆਵਾਜ਼ ਨਹੀਂ।
ਜੀ, ਉਹੀ ਜਿੱਦਾਂ ਕਹਿੰਦੇ ਨਾ ਕਿ ਅਸੀਂ ਰਾਮ ਨੂੰ ਮੰਨਦੇ ਸਾਰੇ ਆ, ਪਰ ਉਹਦੀ ਮੰਨਦਾ ਕੋਈ ਨਹੀਂ, ਉਹਦੀ ਕੋਈ ਨਹੀਂ ਮੰਨਦਾ।
ਜੀ, ਉਹਦੀ ਕੋਈ ਨਹੀਂ, ਕੋਈ ਨਹੀਂ।
ਉਹ ਰਾਮਲੀਲਾ ਵਾ ਚਾਹੇ ਕਿਤੇ ਵੀ ਆਪਾਂ ਦੇਖ ਸਕਦੇ ਹਾਂ, ਮੋਸਟਲੀ ਇਸ ਤਰ੍ਹਾਂ ਦੀ ਹੁੰਦੀਆਂ ਵਾ ਰਾਮਲੀਲਾ ਕਿ ਜਿੱਥੇ ਰੋਜ਼ਾਨਾ ਕੋਈ ਨਾ ਕੋਈ ਕਮੇਡੀ ਜਾਂ ਕੋਈ ਅਜਿਹੀ ਨਾਚ ਗਾਣਾ ਉੱਥੇ ਕੀਤਾ ਜਾਂਦਾ ਵਾ ਵੀ ਉਹ ਲੋਕਾਂ ਦਾ ਹੀ ਮਨੋਰੰਜਨ ਦਾ ਪਾਤਰ ਬਣੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਰਾਮਲੀਲਾ ਬਾਅਦ ਸਿਰਫ ਹੁਣ ਮਨੋਰੰਜਨ ਹੀ ਰਹਿ ਗਈ, ਕੀ ਲੱਗਦਾ ਤੁਹਾਨੂੰ?
ਦੇਖੋ, ਤੁਸੀਂ WhatsApp ਦੇਖੋਗੇ ਹੁਣੇ ਨਵਰਾਤਰੇ ਵਿੱਚ ਰਾਮਲੀਲਾ ਸ਼ੁਰੂ ਹੋਣੀ ਹੈ ਨਾ, ਪ੍ਰੋਫੈਸ਼ਨਲ ਡਾਂਸਰਾਂ ਸੱਦ ਕੇ ਮੰਚ ਤੇ ਉਹਨਾਂ ਦਾ ਬੜਾ ਫੂਡ ਜਿਹਾ ਨ੍ਰਿਤ ਕਰਵਾਇਆ ਜਾਂਦਾ ਔਰ ਲੋਕੀ ਆਨੰਦ ਲੈ ਰਹੇ, ਥੱਲੇ ਤਾੜੀਆਂ ਵਜਾ ਰਹੇ, ਕੋਈ ਨਹੀਂ ਆਵਾਜ਼ ਉਠਾਉਂਦਾ।
ਜੀ। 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 ਜੀ।
ਨਾ ਸਾਡੀ ਕੋਈ ਧਰਮ ਸੰਸਥਾ ਆਵਾਜ਼ ਉਠਾ ਰਹੀ ਹੈ, ਨਾ ਕੋਈ ਸੰਤ ਮਹਾਂਪੁਰਸ਼ ਆਵਾਜ਼ ਉਠਾ ਰਿਹਾ, ਨਾ ਕੋਈ ਸਾਡਾ ਸੋਸ਼ਲ ਆਦਮੀ ਜੋ ਕਹਿੰਦਾ ਕੋਈ ਕੋਈ ਲੀਡਰ ਹੈ। ਰਾਜਨੀਤੀ ਦੇ ਵਿੱਚ ਕੀਤਾ ਹੀ ਕੁਛ ਨਹੀਂ।
ਜੀ।
ਮੇਰੇ ਹਿਸਾਬ ਨਾਲ ਇਹਦੇ ਵਿਰੁੱਧ ਸਰਕਾਰ ਨੂੰ ਈਸ਼ ਨਿੰਦਾ ਦਾ ਇੱਕ ਕਾਨੂੰਨ ਪਾਸ ਕਰਨਾ ਚਾਹੀਦਾ।
ਜੀ।
ਅਸੀਂ ਆਪਣੇ ਹੀ ਇਸ਼ਟ ਦੇਵ ਦੀ ਮਜ਼ਾਕ ਉਡਾ ਰਹੇ ਹਾਂ, ਅਸੀਂ ਆਪਣੇ ਹੀ ਇਸ਼ਟ ਦੇਵ ਨੂੰ ਨਿੰਦ ਰਹੇ ਹਾਂ ਔਰ ਥੱਲੇ ਬਹਿ ਕੇ ਤਾੜੀਆਂ ਵੀ ਮਾਰ ਰਹੇ ਹਾਂ, ਸਵਾਗਤ ਵੀ ਕਰ ਰਹੇ ਹਾਂ।
ਜੀ। ਜੀ। ਜੀ।
ਅਸੀਂ ਆਉਣ ਵਾਲੀ ਪੀੜ੍ਹੀ ਨੂੰ ਕੀ ਸਿਖਾ ਰਹੇ ਹਾਂ ਦੱਸੋ?
ਜੀ।
ਇਹ ਇੱਕ ਸੋਚਣ ਦੇ ਵਿਸ਼ਾ ਹੈ।
ਜੀ। ਇੱਕ ਰਾਮਲੀਲਾ ਦੇ ਵਿੱਚ ਇੱਕ ਸੀਨ ਜਿਹੜਾ ਹੈ ਜਿੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਵਾ ਕਿ ਜਦੋਂ ਮਹਾਰਾਜ ਜਨਕ ਦੇ ਦਰਬਾਰ ਦੇ ਵਿੱਚ ਧਨੁਸ਼ ਤੋੜਿਆ ਜਾਂਦਾ ਵਾ, ਉਦੋਂ ਬਹੁਤ ਸਾਰੇ ਰਾਜੇ ਆਉਂਦੇ ਨੇ ਤੇ ਆਪਣੇ ਉਹ ਆ ਕੇ ਵਿਚਾਰ ਰੱਖਦੇ ਨੇ, ਧਨੁਸ਼ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਪਰ ਉਹਨੂੰ ਮੋਸਟਲੀ ਇਸ ਤਰ੍ਹਾਂ ਦਿਖਾਇਆ ਜਾਂਦਾ ਵਾ ਵੀ ਸਿਰਫ ਰਾਮ ਭਗਵਾਨ ਨੂੰ ਛੱਡ ਕੇ ਜਾਂ ਰਾਵਣ ਦੀ ਐਂਟਰੀ ਛੱਡ ਕੇ ਤੇ ਉਸ ਤੋਂ ਬਾਅਦ ਪਰਸ਼ੂਰਾਮ ਜੀ ਆਉਂਦੇ ਉਹਨਾਂ ਦੀ ਐਂਟਰੀ ਨੂੰ ਛੱਡ ਕੇ ਬਾਕੀ ਸਾਰੇ ਦੇ ਸਾਰੇ ਕਲਾਕਾਰ ਤਕਰੀਬਨ ਰਾਮਲੀਲਾ ਦੇ ਵਿੱਚ ਕਮੇਡੀ ਦੇ ਤਰੀਕੇ ਤੌਰ ਤੇ ਦਿਖਾਏ ਜਾਂਦੇ ਨੇ।
ਜੀ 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 ਬਿਲਕੁਲ ਜੀ ਜੀ ਜੀ। ਇਹ ਦੇਖੋ ਜੀ, ਜਿਹੜੇ ਸੰਸਥਾਵਾਂ ਦੇ ਨਿਰਦੇਸ਼ਕ ਨੇ, ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਣੇ ਪੁਰਾਣੇ ਪਾਤਰਾਂ ਦਾ ਮਖੌਲ ਨਾ ਉਡਾਇਆ ਜਾਵੇ।
ਜੀ। ਜੀ।
ਉਹ ਧਨੁਸ਼ ਯੱਗ ਹੋ ਰਿਹਾ ਹੈ, ਠੀਕ ਹੈ ਨਾ?
ਜੀ।
ਯੱਗ ਦੇ ਵਿੱਚ ਉਹ ਰਾਜੇ ਜਿਹੜੇ ਸੱਦੇ ਗਏ ਆ ਰਾਜਾ ਜਨਕ ਜੀ ਵੱਲੋਂ, ਉਹ ਆਪਣੇ ਜ਼ੋਰ ਦਿਖਾਣ ਆਏ ਆਪਣੀ ਤਾਕਤ ਦੇ ਵੀ ਅਸੀਂ ਇਹਨੂੰ ਉਠਾਵਾਂਗੇ ਸ਼ਿਵ ਧਨੁਸ਼ ਨੂੰ।
ਜੀ। ਜੀ।
ਔਰ ਉਸ ਧਨੁਸ਼ ਦਾ ਨਾਂ ਕੀ ਹੈ? ਪਿਨਾਕ।
ਜੀ।
ਉਸ ਪਿਨਾਕ ਧਨੁਸ਼ ਨੂੰ ਉਠਾਉਣ ਵਾਸਤੇ ਉਹਨੂੰ ਸੱਦਿਆ ਗਿਆ, ਨਾ ਕਿ ਉੱਥੇ ਕਮੇਡੀ ਕਰਨ।
ਜੀ।
ਤੋ ਇਹ ਰਾਮਲੀਲਾ ਕਮੇਟੀ ਜਿਹੜੀ ਹੈ ਸੰਬੰਧਤ ਔਰ ਉਹਦਾ ਜਿਹੜਾ ਨਿਰਦੇਸ਼ਕ ਹੈ, ਇਹ ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਕਿਸੇ ਨੂੰ ਕਮੇਡੀ ਨਾ ਕਰਨ ਦੇ।
ਜੀ। ਜੀ।
ਕਮੇਡੀ ਕਰਨੀ ਹੈ, ਪਰਦਾ ਗਿਰਾਓ, ਲੀਲਾ ਬੰਦ ਕਰੋ, ਕੋਈ ਸਕਿਟ ਪੇਸ਼ ਕਰ ਲਓ, ਲੋਕਾਂ ਨੂੰ ਮਨੋਰੰਜਨ ਦੀ, ਉਹ ਇੱਕ ਵੱਖਰੀ ਗੱਲ ਹੈ।
ਜੀ।
ਪਰ ਪੁਰਾਣਿਕ ਪਾਤਰਾਂ ਨੂੰ ਇਸੇ ਤਰ੍ਹਾਂ ਹਾਸੋਹੀਣੀ ਸੂਰਤ ਦੇ ਵਿੱਚ ਪੇਸ਼ ਕਰਨਾ ਇਹ ਨਿੰਦਣਯੋਗ ਹੈ। ਇਸ ਤੋਂ ਗੁਰੇਜ਼ ਕਰੋ, ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਹੀ ਨਿਰਦੇਸ਼ਕਾਂ ਨੂੰ।
ਜੀ, ਇੱਕ ਕਰੈਕਟਰ ਆਪਾਂ ਗੱਲ ਕਰ ਲੈਂਦੇ ਆ, ਚਾਹੇ ਤਾੜਕਾ ਦਾ ਕਰੈਕਟਰ ਆ, ਸ਼ਰੂਪਲੰਕਾ ਦਾ ਕਰੈਕਟਰ ਆ ਤੇ ਰਾਵਣ ਦਾ ਕਰੈਕਟਰ ਆ, ਤੇ ਉਹਨੂੰ ਕਈ ਥਾਵਾਂ ਦੇ ਉੱਤੇ ਇਸ ਤਰੀਕੇ ਨਾਲ ਦਿਖਾਇਆ ਜਾਂਦਾ ਹੈ ਕਿ ਇਹ ਜਿੰਨੇ ਮਾੜੇ ਆ ਤੋਂ ਮਾੜਾ ਕੋਈ ਵੀ ਨਹੀਂ ਹੈਗਾ।
ਜੀ ਜੀ ਜੀ
ਬਹੁਤ ਹੀ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਭੰਡਿਆ ਵੀ ਜਾਂਦਾ। ਪਿੱਛੇ ਨਵੇਂ ਜਿਹੜੇ ਅੱਜ ਕੱਲ੍ਹ ਗਾਣੇ ਚੱਲਦੇ ਆ, ਅਜਿਹੇ ਗਾਣੇ ਵੀ ਲਾਏ ਜਾਂਦੇ ਨੇ।
ਜੀ
ਕਈ ਵਾਰ ਰਾਵਣ ਵਾਲੀ ਅਜਿਹੇ ਪੁੱਠੇ ਸਿੱਧੇ ਗਾਣੇ ਜਿਹੜੇ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨੂੰ ਗਲਤ ਦਿਸ਼ਾ ਵੱਲ ਲੈ ਕੇ ਜਾ ਰਹੇ ਨੇ, ਉਹ ਗਾਣੇ ਵੀ ਲਗਾਏ ਜਾਂਦੇ ਨੇ ਕਿ ਫਲਾਣ ਕਰ ਦਿਆਂਗੇ, ਢੀਂਗ ਹੋ ਜਾਏਗਾ, ਇਸ ਤਰ੍ਹਾਂ ਹੋ ਜਾਏਗਾ, ਉਸ ਤਰ੍ਹਾਂ ਹੋ ਜਾਏਗਾ।
ਬਿਲਕੁਲ ਬਿਲਕੁਲ ਠੀਕ।
ਤੁਹਾਨੂੰ ਕੀ ਲੱਗਦਾ ਵੀ ਇਹ ਕਰੈਕਟਰ ਵਾਕਿਆ ਹੀ ਇੰਨੇ ਮਾੜੇ ਸੀਗੇ ਕਿ ਇਹ ਜਿਸ ਤਰ੍ਹਾਂ ਰਾਮਲੀਲਾ ਦੇ ਵਿੱਚ ਪੇਸ਼ ਹੁੰਦੇ ਨੇ?
ਨਹੀਂ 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 ਨਹੀਂ, ਰਾਮਾਇਣ ਦਾ ਕੋਈ ਵੀ ਕਰੈਕਟਰ ਮਾੜਾ ਨਹੀਂ ਹੈ।
ਜੀ।
ਤਾੜਕਾ ਨੂੰ ਬੜੇ ਭੌਂਡੇ ਤਰੀਕੇ ਨਾਲ ਮੈਂ ਦੇਖਿਆ, ਬਹੁਤ ਸਾਰੀਆਂ ਸੰਸਥਾਵਾਂ ਨੇ, ਕੋਈ ਮੋਟਰਸਾਈਕਲ ਤੇ ਲਿਆ ਰਿਹਾ, ਕੋਈ ਟਰੈਕਟਰ ਤੇ ਬਿਠਾ ਕੇ ਲਿਆ ਰਿਹਾ।
ਜੀ। ਜੀ।
ਇਹਨਾਂ ਨੂੰ ਕੋਈ ਪੁੱਛੇ ਨਿਰਦੇਸ਼ਕ ਸਾਹਿਬ ਨੂੰ ਕਿ ਉਸ ਟਾਈਮ ਮੋਟਰਸਾਈਕਲ ਕਿੱਥੋਂ ਆ ਗਏ, ਟਰੈਕਟਰ ਕਿੱਥੋਂ ਆ ਗਏ?
ਜੀ। ਜੀ। ਜੀ।
ਉਹ ਮਾਇਆ ਵੀ ਸੀ, ਮਾਇਆ ਵੀ ਵਿੱਦਿਆ ਜਾਣਦੀ ਸੀ, ਉਹ ਆਕਾਸ਼ ਮਾਰਗ 'ਚ ਉੱਡ ਲੈਂਦੀ ਸੀ, ਮਗਰ ਉਹ ਖੁੰਖਾਰ ਰਾਖਸ਼ੀ ਕਿਉਂ ਬਣੀ?
ਜੀ। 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 ਜੀ।
ਬੇਹੱਦ ਖੂਬਸੂਰਤ ਸੀ, ਤੁਸੀਂ ਕਲਪਨਾ ਨਹੀਂ ਕਰ ਸਕਦੇ ਤਾੜਕਾ ਰਾਖਸ਼ੀ ਕਿੰਨੀ ਖੂਬਸੂਰਤ ਸੀ।
ਜੀ।
ਔਰ ਉਹਦੇ ਪਤੀ ਨੂੰ ਇੱਕ ਰਿਸ਼ੀ ਨੇ ਸ਼ਰਾਪ ਦੇ ਦਿੱਤਾ,
ਜੀ।
ਸ਼ਰਾਪ ਦੇ ਕੇ ਉਹਨੂੰ ਕਰੂਪ ਕਰਤਾ।
ਜੀ।
ਉਹ ਵੀ ਬੜਾ ਸੁੰਦਰ ਸੀਗਾ।
ਜੀ।
ਤਾੜਕਾ ਨੂੰ ਗੁੱਸਾ ਆਇਆ, ਇਹਨੇ ਜਾ ਕੇ ਉਹਦਾ ਯੱਗ ਭੰਗ ਕਰਤਾ ਰਿਸ਼ੀ ਦਾ।
ਜੀ।
ਰਿਸ਼ੀ ਨੇ ਇਹਨੂੰ ਵੀ ਸ਼ਰਾਪ ਦੇ ਦਿੱਤਾ ਵੀ ਤੈਨੂੰ ਆਪਣੀ ਖੂਬਸੂਰਤੀ ਤੇ ਬੜਾ ਮਾਣ ਹੈ, ਤੂੰ ਵੀ ਬਦਸੂਰਤ ਹੋ ਜਾ।
ਜੀ। ਜੀ।
ਉੱਥੋਂ ਇਹ ਬਦਸੂਰਤ ਹੋ ਗਈ।
ਹੂੰ।
ਇਸ ਲਈ ਦੇਖੀ ਆਪਣੀ ਬਦਸੂਰਤੀ, ਇਹਨੇ ਰਿਸ਼ੀਆਂ ਦਾ ਸੰਹਾਰ ਕਰਨਾ ਸ਼ੁਰੂ ਕਰ ਦਿੱਤਾ।
ਜੀ।
ਉਹੀ ਚੀਜ਼ ਇਹਨੇ ਆਪਣੇ ਬੱਚਿਆਂ ਨੂੰ ਦਿੱਤੀ, ਮਾਰੀਚ ਤੇ ਸੁਬਾਹੂ ਨੂੰ।
ਜੀ।
ਉਹ ਚਲਦੀ ਚਲਦੀ ਸ਼੍ਰੀ ਰਾਮ ਤੱਕ ਆਈ ਤੇ ਫਿਰ ਰਾਮ ਲਕਸ਼ਮਣ ਨੇ ਜਾ ਕੇ ਉਹਨਾਂ ਦਾ ਸੰਹਾਰ ਕਰਨਾ ਸ਼ੁਰੂ ਕਰ ਦਿੱਤਾ।
ਜੀ। ਜੀ।
ਤਾੜਕਾ ਰਾਖਸ਼ੀ ਕੋਈ ਮਾੜੀ ਨਹੀਂ, ਸਿਰਫ ਉਹ ਪ੍ਰਸਥਿਤੀਆਂ ਐਸੀਆਂ ਬਣੀਆਂ ਕਿ ਉਹ ਮਾੜੇ ਪਾਸੇ ਹੋ ਗਏ।
ਜੀ। ਜੀ, ਉਸੇ ਤਰੀਕੇ ਨਾਲ ਸਰੂਪਨਖਾ।
ਉਸ ਸਰੂਪਨਖਾ ਦਾ ਨਾਂ ਸਰੂਪਨਖਾ ਕਿਉਂ ਹੈ?
ਜੀ।
ਉਹਦੀ ਨੱਕ ਅੱਜ ਤੱਕ ਦੇ ਇਤਿਹਾਸ 'ਚ ਸਭ ਤੋਂ ਖੂਬਸੂਰਤ ਸੀ, ਇਸ ਕਰਕੇ ਉਹਦਾ ਨਾਮ ਸਭ ਰੂਪ ਨਖਾ, ਅਸਲ ਨਾਮ ਉਹਦਾ ਸਭ ਰੂਪ ਨਖਾ।
ਜੀ। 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 ਸਭ ਜੀ।
ਔਰ ਲਕਸ਼ਮਣ ਨੇ ਉਹਦੀ ਕੋਈ ਨੱਕ ਨਹੀਂ ਕੱਟੀ।
ਜੀ।
ਲਕਸ਼ਮਣ ਇੱਕ ਯੋਧਾ ਹੋਇਆ, ਨਾਗ ਦੇਵਤਾ ਦੇ ਅਵਤਾਰ ਹੋਇਆ।
ਜੀ। ਜੀ।
ਤੁਸੀਂ ਉਮੀਦ ਕਰ ਸਕਦੇ ਹੋ ਵੀ ਲਕਸ਼ਮਣ ਇੱਕ ਨਿਹੱਥੀ ਇਸਤਰੀ ਨੂੰ ਨੱਕ ਕੱਟਣਗੇ ਤਲਵਾਰ ਨਾਲ? ਬਿਲਕੁਲ ਨਹੀਂ।
ਜੀ।
ਅਸਲ 'ਚ ਹੋਇਆ ਕੀ, ਸਰੂਪਨਖਾ ਦਾ ਮਨ ਪ੍ਰਭੂ ਤੇ ਆ ਗਿਆ, ਜਿੱਦ ਫੜ ਲਈ ਵੀ ਤੁਹਾਡੇ ਨਾਲ ਸ਼ਾਦੀ ਕਰਾਂਗੇ।
ਜੀ। ਜੀ। ਜੀ।
ਉਹਨਾਂ ਮਨਾ ਕਰਤਾ ਸਾਫ਼ ਸ਼ਬਦਾਂ ਵਿੱਚ, ਮੈਂ ਤਾਂ ਆਲਰੇਡੀ ਵਿਆਹਿਆ, ਠੀਕ ਹੈ ਨਾ ਜੀ।
ਜੀ। ਜੀ।
ਮਗਰ ਜਦੋਂ ਉਹ ਨਹੀਂ ਮੰਨੀ, ਉੱਚੀਆਂ ਹਰਕਤਾਂ ਆ ਗਿਆ ਆ ਗਈ, ਤਾਂ ਲਕਸ਼ਮਣ ਜੀ ਨੇ ਕ੍ਰੋਧਿਤ ਹੋ ਕੇ ਉਹਨੂੰ ਬੇਇੱਜ਼ਤ ਕੀਤਾ।
ਜੀ। ਜੀ।
ਬੇਇੱਜ਼ਤ ਕਰਨ ਦਾ ਮਤਲਬ ਕੀ ਹੁੰਦਾ? ਨੱਕ ਵੱਢੀ ਗਈ।
ਜੀ।
ਉੱਥੋਂ ਇਹ ਜੁਮਲਾ ਮਸ਼ਹੂਰ ਹੋ ਗਿਆ ਵੀ ਨੱਕ ਵੱਢੀ ਗਈ, ਨੱਕ ਵੱਢੀ ਗਈ, ਨੱਕ ਵੱਢੀ ਗਈ।
ਜੀ।
ਉਹਨੇ ਜਾ ਕੇ ਆਪਣੇ ਭਰਾ ਨੂੰ ਭੜਕਾਇਆ, ਪਹਿਲੇ ਵਿਭੂਸ਼ਣ ਨੂੰ, ਫਿਰ ਰਾਵਣ ਨੂੰ, ਕਿ ਮੇਰੇ ਉੱਤੇ ਨੱਕ ਵੱਢੋ।
ਜੀ।
ਨੱਕ ਕੋਈ ਅਸਲ 'ਚ ਕੱਟੀ ਨਹੀਂ ਸੀ, ਉਹਨੂੰ ਬੇਇੱਜ਼ਤ ਕੀਤਾ ਸੀ ਉਹਦੀਆਂ ਹਰਕਤਾਂ ਕਰਕੇ।
ਜੀ। ਜੀ।
ਅਸੀਂ ਉਹਨੂੰ ਵੀ ਭੌਂਡੇ ਸਰੂਪ ਤੇ ਦਿਖਾਉਂਦੇ ਹਾਂ, ਉਲਟਾ ਸਿੱਧਾ ਡਾਂਸ ਕਰਵਾ ਦਿੰਦੇ ਹਾਂ।
ਜੀ। ਡਾਂਸ ਕਰ ਦਿੰਦੇ।
ਬਿਲਕੁਲ।
ਤੋ ਇਹਨਾਂ ਚੀਜ਼ਾਂ ਨੂੰ ਸਾਨੂੰ ਗੁਰੇਜ਼ ਕਰਨਾ ਚਾਹੀਦਾ।
ਜੀ।
ਜੋ ਅਸਲੀਅਤ ਹੈ ਉਹ ਪੇਸ਼ ਕਰੋ, ਮਰਿਆਦਾ ਨਾਲ ਕਰੋ।
ਜੀ।
ਆਪਣੇ ਬੱਚਿਆਂ ਨੂੰ ਅਸੀਂ ਕੀ ਸਿੱਖਿਆ ਦੇ ਰਹੇ ਹਾਂ, ਇਹ ਸਾਰੀ ਚੀਜ਼ ਤੁਹਾਨੂੰ ਸੋਚਣੀ ਚਾਹੀਦੀ।
ਜੀ। ਇੱਕ ਹੋਰ ਮਹੱਤਵਪੂਰਨ ਕਰੈਕਟਰ ਹੈ ਰਾਵਣ ਦਾ ਭਰਾ ਕੁੰਭਕਰਨ।
ਜੀ
ਸੁੱਤਾ ਹੁੰਦਾ ਉਹਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਬੜੇ ਕਮੇਡੀਅਨ ਤਰੀਕੇ ਨਾਲ ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਈ ਥਾਵਾਂ ਤੇ ਬੱਚਿਆਂ ਦੇ ਢਿੱਡ ਪਾੜ ਕੇ ਵਿੱਚੋਂ ਨਿਊਡਲ ਕੱਢੇ ਜਾਂਦੇ ਨੇ।
ਜੀ ਜੀ ਜੀ
ਬਹੁਤ ਕੁਝ ਅਜਿਹੀਆਂ ਜਿਹੜੀਆਂ ਕਲਾਕ੍ਰਿਤੀਆਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਕਿ ਇਸ ਕਰੈਕਟਰ ਦੇ ਉੱਤੇ ਵੀ ਵੱਡੀ ਕਮੇਡੀ ਕੀਤੀ ਜਾਵੇ। ਤੇ ਉਹਨਾਂ ਦਾ ਕਰੈਕਟਰ ਕਿਵੇਂ ਦਾ ਸੀ?
ਤੁਸੀਂ ਮੇਰੇ ਮਨਪਸੰਦ ਇੱਕ ਸਵਾਲ ਪੁੱਛ ਲਿਆ।
ਜੀ।
ਕੁੰਭਕਰਨ ਇੱਕ ਤਾਂ ਵਿਸ਼ਾਲ ਦੇਹਧਾਰੀ ਸੀਗਾ।
ਜੀ।
ਵਰਦਾਨ ਮੰਗਣ ਵੇਲੇ ਸਰਸਵਤੀ ਉਹਦੀ ਜੀਭ ਤੇ ਬਹਿ ਗਈ, ਕਹਿੰਦੇ ਮੰਗਣਾ ਸੀਗਾ ਉਹਨੇ ਸਿੰਘਾਸਨ, ਮੰਗ ਲਿਆ ਨਿਦਰਾਸਨ।
ਇੰਦਰਾ ਸਿੰਘ।
ਪਰ ਜਦੋਂ ਉਹਨੂੰ ਹੋਸ਼ ਆਈ ਉਸਦੇ ਦੇਰ ਹੋ ਚੁੱਕੀ ਸੀ।
ਜੀ।
ਇੱਕ ਦਿਨ ਉੱਠਣ ਦਾ ਉਹਨੂੰ ਦਿੱਤਾ ਗਿਆ ਵੀ ਇੱਕ ਦਿਨ ਤੂੰ ਜਾਗੇਗਾ, ਛੇ ਮਹੀਨੇ ਸੁੱਤਾ ਰਹੇਗਾ।
ਹੂੰ ਹੂੰ
ਤਾਕਤਵਰ ਬਹੁਤ ਸੀਗਾ, ਭਰਾ ਦਾ ਵੀ ਸਕਾ ਸੀਗਾ।
ਹੂੰ ਜੀ।
ਉਹਨੇ ਵੀ ਆਪਣੇ ਭਰਾ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਭਰਾ ਦੇ ਤਾਂ ਭਾਰੀ ਸੀਗੀ ਬੁੱਧੀ ਬੁੱਧੀ ਨਾਸ਼ ਵਾਲੇ, ਉਹ ਨਹੀਂ ਮੰਨਿਆ ਔਰ ਉਹਨੇ ਭਰਾ ਪਿੱਛੇ ਆਪਣੀ ਜਾਨ ਦਿੱਤੀ।
ਜੀ। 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 ਜੀ।
ਤੁਸੀਂ ਸਾਡੇ ਮੰਚ ਤੇ ਕਦੇ ਵੀ ਆ ਕੇ ਦੇਖਿਓ, ਦਸਵੀਂ ਨਾਈਟ ਹੁੰਦੀ ਸਾਡੀ ਕੁੰਭਕਰਨ ਉਠਾਉਣ ਦੀ, ਤੁਸੀਂ ਦੇਖਿਓ ਅਸੀਂ ਕਿੰਨੀ ਮਰਿਆਦਾ ਨਾਲ ਉਹਨੂੰ ਉਠਾਉਂਦੇ ਹਾਂ, ਕਿੰਨੇ ਡਿਸਪਲਿਨ ਨਾਲ ਸਾਡੇ ਰਾਖੇ ਵਜਾਉਂਦੇ ਆ, ਨ੍ਰਿਤ ਕਰਦੇ ਆ, ਢੋਲ ਵਜਾਉਂਦੇ ਆ, ਨਗਾੜੇ ਵਜਾਉਂਦੇ ਆ, ਕਿਸ ਤਰ੍ਹਾਂ ਉਠਾਉਂਦੇ ਆ।
ਜੀ। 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 ਜੀ।
ਔਰ ਤੁਸੀਂ ਬਾਕੀ ਸ਼ਹਿਰ ਦੇ ਜਾ ਕੇ ਦੇਖ ਲਿਓ ਕਿੱਦਾਂ ਉੱਥੇ ਕਮੇਟੀਆਂ ਕੀਤੀਆਂ ਜਾਂਦੀਆਂ।
ਬਿਲਕੁਲ, ਕਿਸ ਉਹ
ਤੁਸੀਂ ਬਿਲਕੁਲ ਸਹੀ ਕਿਹਾ, ਕੋਈ ਨਿਊਡਲ ਖਿਲਾਰ ਰਿਹਾ, ਕੋਈ ਕੁਝ ਕਰ ਰਿਹਾ, ਇਹ ਚੀਜ਼ਾਂ ਵੀ ਜ਼ਰੂਰੀ ਹੈ।
ਹੂੰ ਹੂੰ ਜੀ। ਮਹੱਤਵਪੂਰਨ ਕਰੈਕਟਰ ਰਾਵਣ, ਚਾਹੇ ਉਹਨੂੰ ਅਸੀਂ ਵਿਲਨ ਦਿਖਾਉਂਦੇ ਹਾਂ, ਪਰ ਉਹ ਬਹੁਤ ਵੱਡੀ ਸ਼ਖਸੀਅਤ ਹੈ ਰਾਵਣ ਦੀ,
ਬਿਲਕੁਲ। ਜੀ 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 ਬਿਲਕੁਲ ਬਿਲਕੁਲ।
ਬਹੁਤ ਕੁਝ ਸਿੱਖਿਆ ਜਾ ਸਕਦਾ ਉਹਨਾਂ ਤੋਂ।
ਰਾਵਣ ਦਾ ਪੂਰਾ ਜਿਹੜਾ ਜ਼ਿੰਦਗੀ ਦਾ ਨਿਚੋੜ ਹੈ ਨਾ ਜੀ, ਤੁਸੀਂ ਯਸ਼ਵੰਤ ਸਿੰਘ ਟੋਹਾਣਾ ਦੀ ਰਮਾਇਣ ਪੜ੍ਹੋ, ਉਹਦੇ ਅਖੀਰਲੇ ਸਫ਼ਿਆਂ ਤੇ ਰਾਵਣ ਦੀ ਜਿਹੜੀ ਸਿੱਖਿਆ ਹੈ ਉਹਨੂੰ ਪੜ੍ਹ ਕੇ ਵੇਖੋ, ਤੁਹਾਨੂੰ ਕਿਸੇ ਸੰਤ ਕੋਲ ਨਹੀਂ ਜਾਣ ਦੀ ਲੋੜ, ਕਿਸੇ ਬਾਬੇ ਕੋਲ ਜਾਣ ਦੀ ਲੋੜ, ਤੁਸੀਂ ਸਾਰਾ ਕੁਝ ਉੱਥੋਂ ਸਿੱਖ ਲਓਗੇ ਜੋ ਸਿੱਖਿਆ ਆਪਣੇ ਮਰਨ ਤੋਂ ਪਹਿਲੇ ਲਕਸ਼ਮਣ ਜੀ ਨੂੰ ਦੇ ਕੇ ਜਾਂਦਾ।
ਜੀ। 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 ਜੀ।
ਉਹਦੀ ਜਿਹੜੀ ਜ਼ਿੰਦਗੀ ਹੈ ਨਸੀਹਤ ਦੀ ਨਸੀਹਤ ਹੈ।
ਜੀ।
ਔਰ ਉਸ ਤੋਂ ਵੱਡਾ ਪੰਡਿਤ, ਉਸ ਤੋਂ ਵੱਡਾ ਬਲਵਾਨ, ਉਸ ਤੋਂ ਵੱਡਾ ਸ਼ੂਰਵੀਰ ਯੋਧਾ ਅੱਜ ਤੱਕ ਕੋਈ ਨਹੀਂ ਹੋਇਆ।
ਜੀ।
ਔਰ ਇਹ ਸਾਰੀ ਖੇਲ ਖੇਲ ਲੀਲਾ ਜਿਹੜੀ ਰਚਾਈ ਗਈ ਸੀ ਉਹਨੇ ਆਪਣੇ ਮੁਕਤੀ ਵਾਸਤੇ ਖੁਦ ਰਚਾਈ ਸੀ।
ਜੀ ਜੀ। ਚਾਹੇ ਰਮਾਇਣ ਦਾ ਕੋਈ ਵੀ ਕਰੈਕਟਰ ਹੈ, ਕੋਈ ਵੀ ਕਰੈਕਟਰ ਹੈ, ਚਾਹੇ ਉਹ ਨੈਗੇਟਿਵ ਹੈ, ਚਾਹੇ ਉਹ ਪੋਜ਼ਿਟਿਵ ਹੈ, ਹਰ ਕਰੈਕਟਰ ਤੋਂ ਕੁਝ ਨਾ ਕੁਝ ਸਿੱਖਿਆ ਜਾ ਸਕਦਾ।
ਬਿਲਕੁਲ। ਜੀ ਬਿਲਕੁਲ ਬਿਲਕੁਲ, ਸੋਲਾਂ ਨੇ ਸੱਚ ਕਿਹਾ ਤੁਸੀਂ, ਹਰ ਕਰੈਕਟਰ ਦੇ ਵਿੱਚ, ਹਰ ਕਰੈਕਟਰ ਦੇ ਵਿੱਚ।
ਜੀ। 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 ਪਰ ਜਿਹੜੀਆਂ ਅੱਜ ਕੱਲ੍ਹ ਦੀਆਂ ਰਾਮਲੀਲਾਵਾਂ, ਇਹਦੇ ਵਿੱਚ ਕੁਝ ਹੋਰ ਹੀ ਦੇਖਣ ਨੂੰ ਮਿਲਦਾ ਹੈ ਹਮੇਸ਼ਾ ਹੀ।
ਇਹ ਦੇਖੋ ਜੀ, ਮੈਂ ਫਿਰ ਉਹ ਆਪਣੀ ਉਸੇ ਪਹਿਲੀ ਗੱਲ ਤੇ ਆ ਗਿਆ ਵੀ ਪਹਿਲਾਂ ਤਾਂ ਜਿਹੜੀ ਸੰਬੰਧਿਤ ਕਮੇਟੀ ਹੈ ਉਸ ਨੂੰ, ਪਲੱਸ ਉਹਨਾਂ ਦਾ ਜਿਹੜਾ ਡਾਇਰੈਕਟਰ ਹੈ ਉਹਨੂੰ ਮਰਿਆਦਾ ਪੇਸ਼ ਕਰਨੇ ਪੈਣਾ।
ਜੀ। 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 ਜੀ।
ਪਹਿਲੇ ਉਹਨੂੰ ਸਮਝਣਾ ਪੈਣਾ ਵੀ ਰਮਾਇਣ ਹੈ ਕੀ ਹੈ, ਮੈਂ ਕੀ ਕਰਵਾ ਰਿਹਾ ਮੰਚ ਤੇ, ਮੈਂ ਕਮੇਡੀ ਕਰਵਾ ਰਿਹਾ ਜਾਂ ਆਪਣੀ ਸੰਸਕ੍ਰਿਤੀ ਨੂੰ ਪੇਸ਼ ਕਰ ਰਿਹਾ ਆਪਣੀ ਆਉਣ ਵਾਲੀ ਜਨਰੇਸ਼ਨ।
ਜੀ। ਜੀ। ਜੀ।
ਇਹ ਉਹਨਾਂ ਨੂੰ ਦੇਖਣਾ ਪੈਣਾ ਹੈ ਵੀ ਅਸੀਂ ਕੀ ਕਰਨ ਜਾ ਰਹੇ ਹਾਂ, ਸਾਨੂੰ ਕੀ ਕਰਨਾ ਚਾਹੀਦਾ ਹੈ।
ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਹਿੰਦੁਸਤਾਨ ਦੇ ਸਾਰੇ ਨਿਰਦੇਸ਼ਕਾਂ ਨੂੰ, ਇਸ ਤਰ੍ਹਾਂ ਦੀਆਂ ਕਮੇਡੀਆਂ, ਆਪਣੇ ਪੁਰਾਣਿਕ ਪਾਤਰਾਂ ਦਾ ਉਪਹਾਸ ਉਡਾਉਣਾ, ਮਖੌਲ ਉਡਾਉਣਾ ਤੇ ਬਾਹਰੋਂ ਪ੍ਰੋਫੈਸ਼ਨਲੀ ਡਾਂਸਰਾਂ ਲਿਆ ਕੇ ਸਟੇਜਾਂ ਤੇ ਨਚਾਉਣੀਆਂ ਤੇ ਪਾਤਰਾਂ ਕੋਲੋਂ ਵੀ ਊਟ ਪਟਾਂਗ ਹਰਕਤਾਂ ਕਰਾਉਣੀਆਂ, ਇਹ ਬਿਲਕੁਲ ਹੀ ਨਿੰਦਣਯੋਗ ਕੰਮ ਹੈ। ਇਹਨੂੰ ਨਾ ਕਰੋ। ਇਹ ਬਹੁਤ ਹੀ
ਸੰਗੀਤ ਦੀ ਚੋਣ ਵੀ ਬੜੀ ਜ਼ਰੂਰੀ ਹੈ। ਸੰਗੀਤ ਜਿਹੜਾ ਹੈ, ਜਿਹੜਾ ਅਸੀਂ ਬੈਕਗ੍ਰਾਉਂਡ ਦੇ ਵਿੱਚ ਦਿਖਾਉਂਦੇ ਹਾਂ, ਜਾਂ ਕੋਈ ਕਲਾਕਾਰ ਦੀ ਐਂਟਰੀ ਦੇ ਉੱਤੇ ਜਾਂ ਉਹ ਕ੍ਰੋਧਿਤ ਹੁੰਦਾ ਹੈ ਜਾਂ ਕਿਤੇ ਆ ਜਾ ਰਿਹਾ ਹੈ, ਉਦੋਂ ਗਾਣੇ ਬੜੇ ਹੋਰ ਤਰੀਕੇ ਦੇ ਜਿਹੜੇ ਵੱਜਦੇ ਨੇ।
ਜੀ ਮੈਂ ਹੁਣੇ ਤੁਹਾਨੂੰ ਨਾਂ ਲਿਆ ਯਸ਼ਵੰਤ ਸਿੰਘ ਟੋਹਾਣਾ ਦੀ ਰਮਾਇਣ।
ਜੀ
ਉਹਦੀ ਰਮਾਇਣ ਦੇ ਵਿੱਚ ਦੇਸੀ ਰਾਗ ਘੱਟੋ ਘੱਟ ਦੋ ਸੌ ਪਲੱਸ ਗੀਤ ਹੈ ਪੂਰੀ ਰਮਾਇਣ ਦੇ ਵਿੱਚ, ਔਰ ਉਹਦੀ ਰਮਾਇਣ ਦਾ ਨਾਮ ਹੀ ਹੈ ਆਰਿਆ ਸੰਗੀਤ ਰਮਾਇਣ।
ਜੀ ਜੀ।
ਮੇਰੇ ਨੱਬੇ ਪ੍ਰਤੀਸ਼ਤ ਗੀਤ ਜਿਹੜੇ ਹੈ ਅਸੀਂ ਉਸੇ ਰਮਾਇਣ ਦੇ
ਜੀ।
ਦੇਸੀ ਰਾਗ ਹੈ, ਕੋਈ ਫਿਲਮੀ ਲੱਚਰ ਧੁਨ ਸਾਡੇ ਕੋਲ ਨਹੀਂ ਹੈਗੀ।
ਜੀ।
ਮਗਰ ਬਹੁਤ ਸਾਰੀ ਜਗ੍ਹਾ ਤੇ ਅਜਿਹਾ ਨਹੀਂ ਹੁੰਦਾ, ਆਪਣੇ ਫਿਲਮੀ ਤਰਜ਼ਾਂ ਦੇ ਪੈਰੋਡੀਆਂ ਬਣਾ ਕੇ ਚਲਾਈ ਜਾਂਦੇ ਆ।
ਨਹੀਂ ਹੁੰਦਾ। ਜੀ।
ਮੈਨੂੰ ਨਹੀਂ ਸਮਝ ਆਉਂਦੀ ਵੀ ਇਹ ਰਮਾਇਣ ਪੇਸ਼ ਕਰਨਾ ਚਾਹੁੰਦੇ ਆ ਜਾਂ ਆਪਣਾ ਉਹਨਾਂ ਦਾ ਮਨੋਰੰਜਨ ਕਰ ਰਹੇ ਆ, ਕਮੇਡੀ ਕਰ ਰਹੇ ਆ।
ਜੀ।
ਇਹ ਗਲਤ ਹੈ।
ਜੀ।
ਇਹਦੇ ਬਾਰੇ ਸਾਨੂੰ ਸਾਰਿਆਂ ਨੂੰ ਸੋਚਣਾ ਪੈਣਾ।
ਕਾਨੂੰਨ, ਸਰਕਾਰ ਵੱਲੋਂ ਕੋਈ ਕਾਨੂੰਨ ਵੀ ਪਾਸ ਕੀਤਾ ਜਾਣਾ ਚਾਹੀਦਾ, ਕਿਉਂਕਿ ਜੇ ਆਪਾਂ ਮੋਰਲੀ ਗੱਲ ਕਰੀਏ ਤੇ ਬਹੁਤ ਸਾਰੇ ਬਹੁਤ ਘੱਟ ਲੋਕ ਨੇ ਜਿਹੜੀ ਜ਼ਿੰਮੇਵਾਰੀ ਚੁੱਕਣਾ ਚਾਹਣਗੇ ਕਿ ਅਸੀਂ ਜ਼ਿੰਮੇਵਾਰੀ ਚੁੱਕਦੇ ਹਾਂ, ਕਿਉਂਕਿ ਲੋਕ ਸਿੱਖਣ ਘੱਟ ਤੇ ਮਨੋਰੰਜਨ ਵੇਖਣ ਜ਼ਿਆਦਾ ਆਉਂਦੇ ਆ ਰਾਮਲੀਲਾਵਾਂ ਦੇ ਵਿੱਚ।
ਜੀ ਜੀ
ਅੱਜ ਕੱਲ੍ਹ ਦੀ ਜੇ ਪੀੜ੍ਹੀ ਦੀ ਗੱਲ ਕਰੀਏ ਜਾਂ ਪਿਛਲੇ ਇੱਕ ਦਹਾਕੇ ਤੋਂ ਜੋ ਰਾਮਲੀਲਾ ਦੇ ਵਿੱਚ ਚੱਲਦਾ ਆ ਰਿਹਾ ਨਾ, ਲੋਕਾਂ ਦੇ ਮਨਾਂ ਦੇ ਵਿੱਚ ਇੱਕ ਚੀਜ਼ ਬਣ ਗਈ ਆ ਕਿ ਇੱਥੋਂ ਪਤਾ ਨਹੀਂ ਜਦੋਂ ਰਾਮ ਭਗਵਾਨ ਨੇ ਬਨਵਾਸ ਤੇ ਜਾਣਾ ਵਾ ਉਦੋਂ ਅਸੀਂ ਪਤਾ ਨਹੀਂ ਰੋਣ ਧੋਣ ਵੇਖਣਾ ਵਾ, ਪਤਾ ਨਹੀਂ ਇਹ ਨਹੀਂ ਪਤਾ ਵੀ ਉਹਨਾਂ ਕੋਲ ਸਿੱਖਿਆ ਕੀ ਮਿਲ ਰਹੀ ਹੈ।
ਬਿਲਕੁਲ ਜੀ ਜੀ।
ਪਰ ਉਹਨਾਂ ਨੇ ਇਹ ਜ਼ਰੂਰ ਵੇਖਣਾ ਵੀ ਅੱਜ ਤਾੜਕਾ ਆ, ਅੱਜ ਤਾੜਕਾ ਦਾ ਵੱਧ ਹੋਣਾ ਆ ਤੇ ਅੱਜ ਉੱਥੇ ਬੜਾ ਕਮੇਡੀ ਸੀਨ ਹੋਣਾ ਵਾ, ਜਦੋਂ ਤਾੜਕਾ ਨੇ ਮਰ ਜਾਣਾ ਵਾ ਉਦੋਂ ਪਿੱਟਣ ਵਾਲਿਆਂ ਨੇ ਆਉਣਾ ਆ ਤੇ ਅਸੀਂ ਉਹ ਵੇਖਣ ਜਾਣਾ ਆ। ਆਹ ਚੀਜ਼ਾਂ ਜਿਹੜੀ ਧਾਰਨਾਵਾਂ ਜ਼ਿਆਦਾ ਬਣ ਗਈਆਂ ਨੇ।
ਦੇਖੋ ਜੀ, ਗੱਲ ਬੜੀ ਥੋੜੀ ਚੁਭਵੀਂ ਵੀ ਜਿਹੀ ਹੈ।
ਜੀ।
ਤੁਸੀਂ ਮੈਨੂੰ ਸਵਾਲ ਕਰੋ, ਹੁਣ ਇੱਕ ਸਵਾਲ ਮੈਂ ਤੁਹਾਨੂੰ ਤੁਹਾਨੂੰ ਕਰਨਾ।
ਜੀ।
ਆਪਣੇ ਦਸ ਗੁਰੂ ਸਾਹਿਬਾਨ ਨੇ, ਪ੍ਰਥਮ ਪਾਤਸ਼ਾਹ ਲੈ ਕੇ ਦਸਵੀਂ ਪਾਤਸ਼ਾਹੀ ਤੱਕ, ਕਿਸੇ ਦੀ ਜ਼ਰੂਰਤ ਹੈ ਕੋਈ ਆਰ ਮਰਿਆਦਾ ਦੇ ਸ਼ਬਦ ਬੋਲ ਜਾਵੇ ਜਾਂ ਕੋਈ ਊਂਚ ਨੀਚ ਕਹਿ ਜਾਵੇ, ਦੂਜੇ ਦਿਨ ਬੰਦਾ ਨਹੀਂ ਲੱਭੇਗਾ।
ਜੀ। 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 ਜੀ।
ਮੁਸਲਮਾਨ ਸੰਪਰਦਾਇ ਦੇ ਸਭ ਤੋਂ ਵੱਡੇ ਹੈਗੇ ਨੇ ਪੈਗੰਬਰ ਮੁਹੰਮਦ ਸਾਹਿਬ, ਕਿਸੇ ਦੀ ਜ਼ਰੂਰਤ ਹੈ ਕੁਝ ਬੋਲ ਜਾਏ, ਦੂਜੇ ਦਿਨ ਗਲਾ ਕੱਟਿਆ ਜਾਊਗਾ।
ਜੀ। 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 ਜੀ।
ਸਾਡੇ ਆਪਣੇ ਲੋਕੀ ਖੁਦ ਬੋਲਦੇ ਆ, ਅਸੀਂ ਕਿਸੇ ਨੂੰ ਕੀ ਮਨਾ ਕਰਾਂਗੇ?
ਜੀ। ਜੀ।
ਆਪਣੇ ਪਾਤਰਾਂ ਦਾ, ਪੁਰਾਣਿਕ ਪਾਤਰਾਂ ਦਾ ਅਸੀਂ ਖੁਦ ਮਜ਼ਾਕ ਉਡਾਉਂਦੇ ਹਾਂ ਸਟੇਜਾਂ ਦੇ ਉੱਤੇ, ਗਲੀਆਂ ਦੇ ਉੱਤੇ।
ਜੀ। ਜੀ। ਜੀ।
ਉਹਨਾਂ ਨੂੰ ਕੀ ਦੱਸੀਏ ਤੁਹਾਨੂੰ?
ਕਾਨੂੰਨ ਪਾਸ ਹੋਣ ਦੀ ਜ਼ਰੂਰਤ ਹੈ ਮੇਨਲੀ, ਕਿਉਂਕਿ ਸਰਕਾਰ ਜਿੰਨੀ ਦੇਰ ਤੱਕ ਸਖਤੀ ਨਹੀਂ ਕਰਦੀ ਤੇ ਉਹਦਾ ਮੋਰਲੀ ਜ਼ਿੰਮੇਵਾਰੀ ਕਿਸੇ ਨੇ ਚੁੱਕਣੀ ਨਹੀਂ ਹੈ।
ਮੈਂ ਉਹੀ ਕਹਿ ਰਿਹਾ ਤੁਹਾਨੂੰ, ਬਿਲਕੁਲ ਬਿਲਕੁਲ। ਮੈਂ ਸਿੰਘ ਸਾਹਿਬ ਇਹ ਬੇਨਤੀ ਕਰ ਰਿਹਾ ਵੀ ਸਰਕਾਰ ਨੂੰ ਹੀ ਇਹਦੇ ਬਾਰੇ ਸੋਚਣੇ ਪੈਣਾ, ਜਾਂ ਸਾਡੀ ਜਿਹੜੀ ਧਰਮ ਸੰਸਦ ਹੈ, ਸਾਡੇ ਜਿਹੜੇ ਸ਼ੰਕਰਾਚਾਰਿਆ ਨੇ, ਉਹਨਾਂ ਨੂੰ ਇਸ ਮੁੱਦੇ ਬਾਰੇ ਸੋਚਣਾ ਪੈਣਾ ਹੈ।
ਜੀ। ਜੀ। ਜੀ।
ਇੱਕ ਕਾਨੂੰਨ ਐਸਾ ਬਣਾਉਣਾ ਪੈਣਾ ਹੈ ਵੀ ਇਹ ਜਿਹੜਾ ਗਲੀ ਗਲੀ ਥਾਂ ਥਾਂ ਤੇ ਛੋਟੀ ਛੋਟੀਆਂ ਸਟੇਜਾਂ ਲਾ ਕੇ ਮਜ਼ਾਕ ਉਡਾਏ ਜਾ ਰਹੇ ਆ, ਇਹਨੂੰ ਬੰਦ ਕਰੋ।
ਜੀ। ਜੀ।
ਸਿਰਫ ਜਿਹੜੀਆਂ ਰਿਪਿਊਟਡ ਸੰਸਥਾਵਾਂ ਹੈ, ਰਜਿਸਟਰਡ ਸੰਸਥਾਵਾਂ ਹੈ, ਜਿਨ੍ਹਾਂ ਕੋਲ ਆਪਣਾ ਖੁਦ ਦਾ ਮੈਦਾਨ ਹੈ ਔਰ ਜਿਹੜੇ ਮਰਿਆਦਾ ਤਰੀਕੇ ਨਾਲ ਪੇਸ਼ ਕਰ ਰਹੇ ਆ, ਉਹਨਾਂ ਨੂੰ ਪੇਸ਼ ਕਰਨ ਦੀ ਇਜਾਜ਼ਤ ਦਿਓ, ਬਾਕੀ ਇਹ ਕੰਮ ਬੰਦ ਕਰਾਓ।
ਜੀ। ਜੀ। ਜੀ ਜੀ।
ਨਹੀਂ ਤੇ ਕਿਸੇ ਦਿਨ ਜਨਤਾ ਦਾ ਲਾਵਾ ਕਿਤੇ ਫੁੱਟ ਪਿਆ ਤੇ ਫਿਰ ਤੁਸੀਂ ਦੇਖਿਆ ਇਹਨੇ ਪਾਸ ਕੀ ਕੁਝ ਹੋਇਆ, ਕਿਤੇ ਵੀ ਹੋ ਸਕਦਾ।
ਬਿਲਕੁਲ। ਜੀ। ਕਿਵੇਂ ਦੀ ਇੱਕ ਜਿਹੜੇ ਰਾਮਲੀਲਾ ਕਰਵਾਉਂਦੇ ਤੇ ਹੁਣ ਅੱਗੇ ਨਰਾਤੇ ਸ਼ੁਰੂ ਹੋਣੇ ਨੇ, ਉਹ ਕਰਵਾਉਣ ਜਾ ਰਹੇ ਨੇ, ਉਹਨਾਂ ਦੀ ਕੀ ਜ਼ਿੰਮੇਵਾਰੀ ਬਣਦੀ ਹੈ?
ਜੀ ਬਿਲਕੁਲ ਜੀ,
ਤੇ ਜਿਹੜੀਆਂ ਸੰਸਥਾਵਾਂ ਆਪਣੇ ਆਪ ਨੂੰ ਅਸੀਂ ਕਹਿੰਦੀਆਂ ਨੇ ਕਿ ਅਸੀਂ ਧਰਮ ਦੇ ਠੇਕੇਦਾਰ ਹਾਂ, ਅਸੀਂ ਧਰਮ ਦੀ ਰੱਖਿਆ ਕਰ ਰਹੇ ਹਾਂ ਤੇ ਅਸੀਂ ਕਿਸੇ ਵੀ ਹੱਦ ਵਿੱਚ ਅਸੀਂ ਧਰਮ ਦੀ ਜਿਹੜੀ ਹੈ ਉਹ ਬਦਖੋਈ ਨਹੀਂ ਹੋਣ ਦਿਆਂਗੇ, ਉਹਨਾਂ ਦੀ ਕੀ ਜ਼ਿੰਮੇਵਾਰੀ ਬਣਦੀ ਹੈ?
ਜੀ ਬਿਲਕੁਲ।
ਅਖੀਰ ਦੇ ਵਿੱਚ ਤੁਸੀਂ ਇੱਕ ਵਾਰੀ ਸਾਫ਼ ਤੌਰ ਤੇ।
ਦੇਖੋ ਜੀ, ਸਾਡੇ ਸ਼ਹਿਰ ਦੀਆਂ ਕੁਝ ਮੇਰੇ ਖਿਆਲ ਦੋ ਸੌ ਪਲੱਸ ਸੰਸਥਾਵਾਂ ਹੈ, ਛੋਟੀਆਂ ਵੱਡੀਆਂ ਮਿਲਾ ਕੇ, ਜਿਹੜੀਆਂ ਕਿ ਨਰਾਤਿਆਂ ਦੇ ਵਿੱਚ ਰਾਮਲੀਲਾ ਦਾ ਮੰਚੀਕਰਨ ਕਰਦੀਆਂ।
ਜੀ। ਜੀ।
ਸਾਡੀ ਸੰਸਥਾ ਵੀ ਉਹਨਾਂ ਚੋਂ ਇੱਕ ਹੈ, ਨਟਰਾਜ ਕਲਾ ਮੰਦਿਰ ਸਵੈਮ ਹੋਵੇ।
ਜੀ।
ਜਿਹੜੀਆਂ ਦੋ ਮੋਢੀ ਸੰਸਥਾਵਾਂ ਹੈ, ਇੱਕ ਤਾਂ ਕ੍ਰਿਸ਼ਨਾ ਨਾਟਕ ਕਲੱਬ ਰਾਮਲੀਲਾ ਗਰਾਊਂਡ, ਇੱਕ ਕਾਲੀ ਮਾਤਾ ਮੰਦਿਰ 'ਚ ਰਾਮਾ ਕ੍ਰਿਸ਼ਨਾ ਨਾਟਕ ਕਲੱਬ ਹੈਗੀ ਹੈ।
ਜੀ। ਜੀ।
ਤਿੰਨ ਚਾਰ ਹੋਰ ਜਿਹੜੀਆਂ ਮੋਢੀ ਸੰਸਥਾਵਾਂ ਜਿਹਨਾਂ 'ਚ ਬਹੁਤ ਸੀਨੀਅਰ ਸੀਨੀਅਰ ਮੈਂਬਰ ਬੈਠੇ ਆ, ਪੁਰਾਣੇ ਬਜ਼ੁਰਗ ਬੈਠੇ ਆ।
ਜੀ ਜੀ ਜੀ।
ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਕਮ ਸੇ ਕਮ ਆਪਣੇ ਸ਼ਹਿਰ ਤੋਂ ਸ਼ੁਰੂਆਤ ਕਰੀਏ, ਇੱਕ ਮਰਿਆਦਾ ਬਣਾਈਏ, ਇੱਕ ਕਾਨੂੰਨ ਐਸਾ ਬਣਾਈਏ, ਇੱਕ ਰਿਵਾਜ ਰੀਤੀ ਐਸੀ ਬਣਾਈਏ ਵੀ ਸਾਰਿਆਂ ਨੂੰ ਹਦਾਇਤ ਕੀਤੀ ਜਾਵੇ ਵੀ ਕੋਈ ਵੀ ਮੰਚ ਦੇ ਉੱਤੇ ਰਾਮਾਇਣ ਦੇ ਦੌਰਾਨ, ਮੰਚੀਕਰਨ ਦੇ ਦੌਰਾਨ ਅਮਰਿਆਦਿਤ ਸ਼ਬਦ, ਅਮਰਿਆਦਿਤ ਆਚਰਣ ਜਾਂ ਕੋਈ ਭੌਂਡਾ ਗੀਤ ਜਾਂ ਕੋਈ ਏਦਾਂ ਦਾ ਲੱਚਰ ਜਿਹਾ ਨਾਚ ਇਹ ਪੇਸ਼ ਕਰਨ ਤੋਂ ਗੁਰੇਜ਼ ਕੀਤਾ ਜਾਏ।
ਜੀ। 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 ਜੀ।
ਉਹ ਰਾਮਾਇਣ ਦੀ ਜੋ ਮਰਿਆਦਾ ਹੈ ਉਹਨੂੰ ਉਸ ਮਰਿਆਦਾ ਦੇ ਤਰੀਕੇ ਨਾਲ ਦਰਸ਼ਕਾਂ ਸਾਹਮਣੇ ਰੱਖਿਆ ਜਾਏ ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਪ੍ਰਭੂ ਰਾਮ ਦੀ ਜੀਵਨ ਪ੍ਰੇਮ ਜੀਵਨ ਤੋਂ ਕੁਝ ਪ੍ਰੇਰਨਾ ਮਿਲੇ।
ਜੀ।
ਉਹਨਾਂ ਨੇ ਕੀ ਆਦਰਸ਼ ਸਥਾਪਿਤ ਕੀਤੇ, ਉਹਦੇ ਤੋਂ ਕੁਝ ਪ੍ਰੇਰਨਾ ਮਿਲੇ।
ਜੀ।
ਰਾਵਣ ਨੇ ਕੀ ਆਦਰਸ਼ ਸਥਾਪਿਤ ਕੀਤੇ? ਰਾਵਣ ਨੂੰ ਖਾਲੀ ਅਸੀਂ ਵੀ ਨਹੀਂ ਮੰਨਦੇ ਹਾਂ, ਪਰ ਰਾਵਣ ਤੁਸੀਂ ਪੂਰੀ ਹਿਸਟਰੀ ਦੇਖੋਗੇ, ਤੁਹਾਨੂੰ ਰਾਵਣ ਕੋਲੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲੇਗਾ।
ਜੀ। ਜੀ।
ਸੋ ਮੇਰੀ ਸਾਰਿਆਂ ਨੂੰ ਬੇਨਤੀ ਇਹੀ ਹੈ ਵੀ ਅਸੀਂ ਆਪਣੇ ਸ਼ਹਿਰ ਤੋਂ ਤਾਂ ਕਮ ਸੇ ਕਮ ਸ਼ੁਰੂਆਤ ਕਰੀਏ, ਉਸ ਤੋਂ ਬਾਅਦ ਹੌਲੀ ਹੌਲੀ ਕਾਰਵਾਂ ਵੱਧਦਾ ਜਾਏ।
ਬਹੁਤ ਬਹੁਤ ਧੰਨਵਾਦ ਭਾਜੀ ਠਾਕੁਰ ਜੀ, ਤੁਸੀਂ ਆਪਣੇ ਜਿਹੜੇ ਵਿਚਾਰ ਨੇ, ਕਿਉਂਕਿ ਬਹੁਤ ਅਹਿਮ ਮੁੱਦਾ ਸੀਗਾ ਜਿਹਦੇ ਉੱਤੇ ਗੱਲ ਕਰਨੀ ਬਹੁਤ ਜ਼ਰੂਰੀ ਸੀ। ਲੋਕ ਗਲੀਆਂ ਚੌਰਾਹਿਆਂ ਦੇ ਵਿੱਚ ਬੈਠ ਕੇ ਗੱਲ ਜ਼ਰੂਰ ਕਰਦੇ ਸੀਗੇ, ਪਰ ਸਾਹਮਣੇ ਆ ਕੇ ਗੱਲ ਕਰਨ ਦੇ ਲੋਕੀ ਬਹੁਤ ਗੁਰੇਜ਼ ਕਰਦੇ ਸੀਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਜੀ, ਤੁਸੀਂ ਵਧਾਈ ਦੇ ਪਾਤਰ ਹੋ ਜਿਨ੍ਹਾਂ ਨੇ ਇਸ ਸੰਵੇਦਨਸ਼ੀਲ ਮੁੱਦੇ ਨੂੰ ਚੁੱਕਿਆ। ਮੈਂ ਤੁਹਾਨੂੰ ਵੀ ਬਹੁਤ ਬਹੁਤ thank you ਅਦਾ ਕਰਾਂਗਾ। ਬਹੁਤ ਬਹੁਤ ਸ਼ੁਕਰੀਆ। ਜੈ ਸ਼੍ਰੀ ਰਾਮ।
ਜੋ ਦਰਸ਼ਕੋ, ਸਾਡੇ ਨਾਲ ਮੌਜੂਦ ਸਨ ਪਰਮਜੀਵੀ ਠਾਕੁਰ ਜੀ, ਜਿਨ੍ਹਾਂ ਨੇ ਬਹੁਤ ਹੀ ਅਹਿਮ ਮੁੱਦੇ ਤੇ ਗੱਲਬਾਤ ਵੀ ਕੀਤੀ ਹੈ ਤੇ ਡਾਇਰੈਕਟਰ ਵੀ ਨੇ ਨਟਰਾਜ ਕਲਾ ਮੰਦਿਰ ਦੇ ਵਿੱਚ। ਇਹ ਪਿਛਲੇ ਤਰਤਾਲੀ ਸਾਲ ਤੋਂ ਰਾਮਲੀਲਾ ਦਾ ਜਿਹੜਾ ਆਯੋਜਨ ਹੈ ਉਹ ਕਰਵਾ ਰਹੇ ਨੇ। ਚੁਤਾਲੀਵੀਂ ਸਾਲ ਦੇ ਵਿੱਚ ਐਂਟਰੀ ਹੋਣ ਜਾ ਰਹੀ ਹੈ। ਮੈਂ ਵੀ ਇਹਨਾਂ ਦੀ ਬਹੁਤ ਸਾਰੀਆਂ ਜਿਹੜੀਆਂ ਰਾਮਲੀਲਾਵਾਂ ਦੇ ਜਿਹੜੇ ਦ੍ਰਿਸ਼ ਨੇ ਉਹ ਦੇਖੇ ਹੋਏ ਨੇ ਤੇ ਮੈਂ ਬਹੁਤ ਇਹਨਾਂ ਤੋਂ ਪ੍ਰਭਾਵਿਤ ਵੀ ਹੋਇਆ ਵਾਂ, ਕਿਉਂਕਿ ਜਿਹੜਾ ਇਹਨਾਂ ਦਾ ਤਰੀਕਾ ਹੈ ਬਹੁਤ ਹੀ ਯੂਨੀਕ ਹੈ ਬਾਕੀ ਦੀਆਂ ਰਾਮਲੀਲਾਵਾਂ ਨਾਲੋਂ, ਜਿਸ ਕਰਕੇ ਇਹਨਾਂ ਦੇ ਵਿਚਾਰ ਮੈਂ ਤੁਹਾਡੇ ਸਾਹਮਣੇ ਅੱਜ ਰੱਖਣ ਲਈ ਇਹਨਾਂ ਨੂੰ ਇੱਥੇ ਬੁਲਾਇਆ। ਤੇ ਬਹੁਤ ਵੱਡੀ ਇਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਰਾਮਲੀਲਾ ਦਾ ਮੁੱਖ ਮੰਤਵ ਹੈ ਵੀ ਰਾਮ ਜੀ ਦੀ ਜ਼ਿੰਦਗੀ ਤੋਂ ਜਿਹੜੇ ਰਮਾਇਣ ਦੇ ਵਿੱਚ ਕਰੈਕਟਰ ਹੈ, ਚਾਹੇ ਉਹ ਰਾਵਣ ਹੈ, ਚਾਹੇ ਉਹ ਸ਼ਰੂਪਨਖਾ ਸੀ, ਚਾਹੇ ਉਹ ਤਾੜਕਾ ਸੀ। ਜਿਹੜੇ ਨੈਗੇਟਿਵ ਅਸੀਂ ਕਰੈਕਟਰ ਦੇਖਦੇ ਹਾਂ, ਉਹਨਾਂ ਨੂੰ ਸਾਡੇ ਮਨਾਂ ਦੇ ਵਿੱਚ ਧਾਰਨਾ ਬਣੀ ਹੈ ਕਿ ਹੈ ਹੀ ਨੈਗੇਟਿਵ ਹੈ, ਪਰ ਉਹਨਾਂ ਦੀ ਜ਼ਿੰਦਗੀ ਤੋਂ ਵੀ ਬਹੁਤ ਕੁਝ ਸਿੱਖਿਆ ਜਾ ਸਕਦਾ ਹੈ। ਸੋ ਅਸੀਂ ਦੋਸਤੋ ਸਿਰਫ ਰਾਮ ਨੂੰ ਨਾ ਮੰਨੀਏ, ਉਹਨਾਂ ਦੀਆਂ ਦਿੱਤੀਆਂ ਸਿੱਖਿਆਵਾਂ ਨੂੰ ਵੀ ਮੰਨੀਏ। ਸੋ ਇਸ ਅ, ਕੜੀ ਨੂੰ ਇੱਥੇ ਖਤਮ ਕਰਦੇ ਹਾਂ। ਸੋ ਫਿਰ ਨਵੀਂ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਮੈਂ ਰਮਨਦੀਪ ਸਿੰਘ ਤੁਹਾਡੇ ਤੋਂ ਇਜਾਜ਼ਤ ਲੈਂਦਾ। ਧੰਨਵਾਦ।